5:10 ਤੇ ਹੋਈ ਹੈ, 5:05 ਤੋਂ ਬਾਅਦ ਹੀ ਜਾਣੀ ਕਿ।
5:20-25 ਮਿੰਟ ਸਾਨੂੰ ਫੋਨ ਆਇਆ ਵੀ ਤੁਹਾਡਾ ਸ਼ਟਰ ਚੱਕਿਆ ਗਿਆ ਨੇ ਤੋੜ ਕੇ। ਜਿਹੜੇ ਅਸੀਂ ਪਿੰਡੋਂ, ਸਾਡਾ ਕੋਟਲਾ ਨੇੜਾ, ਜਿਹੜੇ ਇੱਥੇ ਪਹੁੰਚੇ ਤਾਂ ਸ਼ਟਰ ਸਾਡਾ ਚੱਕਿਆ ਹੋਇਆ ਸੀਗਾ।
ਆਈ ਹੈ। ਇਹ ਮੇਰੇ ਮਤਲਬ ਤੀਸਰੀ ਵਾਰ ਮੇਰੀ ਦੁਕਾਨ ਤੇ ਚੋਰੀ ਹੋਈ ਹੈ ਜੀ। ਪਹਿਲਾਂ ਦੋ ਚੋਰੀਆਂ ਹੋ ਚੁੱਕੀਆਂ ਸੀਗੀਆਂ, ਤਕਰੀਬਨ 4 ਲੱਖ ਰੁਪਏ ਦਾ, 2.5 ਤੋਂ ਲੈ ਕੇ 4 ਲੱਖ ਦਾ ਨੁਕਸਾਨ ਸੀਗਾ ਜੀ। ਤੇ ਇਹ ਹੁਣ ਮੇਰੀ ਤੀਜੀ ਵਾਰ ਮੇਰੇ ਨਾਲ ਵਾਪਰ।
ਕੋਈ ਫੜ ਹੋਇਆ ਕਦੇ? ਕੋਈ ਬੰਦਾ ਕੋਈ ਮਿਲਿਆ ਕੋਈ ਤੱਕ?
ਨਹੀਂ, ਕੋਈ ਨਹੀਂ ਫੜ ਕੋਈ।
ਇਹ ਤਕਰੀਬਨ 4:25 'ਤੇ ਫੋਨ ਆਇਆ ਸਾਨੂੰ, 4:30 ਵਜੇ ਦੇ ਕਰੀਬ ਇਹ ਇੱਥੇ ਕੰਮ ਕੱਢ ਕੇ ਲੈ ਗਏ ਸੀਗੇ ਜੀ ਉਹ।
ਪੈਸੇ ਪੂਸੇ ਲੈ ਗਏ ਗੱਲੇ ਚੋਂ, ਘਿਓ ਚੱਕ ਕੇ ਲੈ ਗਏ, ਦੇਸੀ ਘਿਓ ਪਿਆ ਸੀਗਾ ਜੀ, 15-18 ਕਿੱਲੋ ਪਿਆ ਸੀ, ਉਹ ਚੱਕ ਕੇ ਲੈ ਗਏ। ਰੇਹੜੀਆਂ ਦੀਆਂ ਬੈਟਰੀਆਂ ਲੈ ਗਏ ਚੱਕ ਕੇ।
ਸਵਿਫਟ ਦੇਖੇ, ਤਿੰਨ ਬੰਦੇ ਦਿਖਦੇ ਜੀ, ਜਿਹੜੇ ਸਮਾਨ ਚੱਕ ਕੇ ਵਿੱਚ ਲੱਦ ਕੇ ਲੈ ਕੇ ਜਾਂਦੇ, ਉਹ ਦੇਖੇ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਨਰਿੰਦਰ ਕੁਮਾਰ ਹੈ ਜੀ।
ਦੁਕਾਨ ਦਾ ਕੀ ਨਾਮ ਹੈ?
NK enterprise.
ਕਿੰਨੇ ਕੁ ਵਜੇ ਲੱਗਿਆ ਉਹਦਾ ਵੀ ਚੋਰੀ ਹੋਈ ਹੈ?
ਮੈਨੂੰ ਦੱਸਦਾ ਪੱਟੀ ਟੇਲਰ, 5:10 ਤੇ ਹੋਈ ਹੈ, 5:05 ਤੋਂ ਬਾਅਦ ਹੀ ਹੈ। ਹੁਣੇ ਚੌਂਕੀਦਾਰ 5 ਵਜੇ ਚਲਿਆ ਗਿਆ ਉੱਥੋਂ।
ਚੌਂਕੀਦਾਰ ਨਹੀਂ ਆਉਂਦੇ? ਕਿੰਨਾ ਕੁ ਨੁਕਸਾਨ ਹੋਇਆ?
ਮੇਰੇ 8 ਤੋਂ 10 ਲੱਖ ਦੇ ਵਿੱਚ ਕੈਸ਼ ਪਿਆ ਸੀ ਗੱਲੇ।
8 ਤੋਂ 10 ਲੱਖ ਹੋਇਆ। ਅੱਛਾ ਜੀ, ਤੇ ਹੋਰ?
ਬਾਕੀ ਹੋਰ ਕੁਝ ਨਹੀਂ ਲੈ ਗਏ, DVR ਲੈ ਗਏ ਤੇ ਉਹ ਲੈ ਗਏ
ਕੋਈ ਹੋਈ ਫੁਟੇਜ ਆਈ ਕੋਈ ਮੋਬਾਈਲ ਨਾਲ ਕੋਈ ਫੋਟੋ ਫਾਟੋ ਆਈ ਕੋਈ?
ਮੋਬਾਈਲ। ਹੈ ਨਹੀਂ, ਉਹ ਲੈ ਗਏ, ਸਾਰਾ ਸਿਸਟਮ ਪੱਟ ਗਏ ਜੀ।
ਲਿਖਾਈ ਕੰਪਲੇਂਟ ਲਿਖਾਈ ਹੈ?
ਹਾਂ, ਕੰਪਲੀਟ ਲਿਖਾ ਕੇ ਆਏ ਨੇ, ਅਜੇ ਕੁਛ ਨਹੀਂ, ਅਜੇ ਕੁਛ ਨਹੀਂ ਕਰਿਆ ਹੈਗਾ।
ਆਈ police ਵਾਲ ਸਾਡੇ?
ਲਿਖਾ ਕੇ ਦੇ ਕੇ ਆਹ ਗੱਲ ਆਈ ਉੱਥੇ, ਆਹ ਚਾਬੀ ਥੱਲੇ ਪਈ ਸੀ, ਆਹ ਚਾਬੀ ਥੱਲੇ ਪਈ ਸੀ ਗੱਲੇ ਦੀ।
ਕਿਹੜੇ ਕਿਹੜੇ ਕਿੱਥੋਂ ਗੱਲੇ ਕਿੱਥੇ ਸੀਗੇ?
ਉੱਪਰਲੇ ਉੱਪਰ 6.5 ਲੱਖ ਰੁਪਇਆ ਉੱਪਰ ਪਿਆ ਸੀ, 2.5-3 ਲੱਖ ਰੁਪਇਆ ਥੱਲੇ ਪਿਆ।
ਨਹੀਂ, ਫਿਰ ਲੈ ਕੇ ਨਹੀਂ ਗਏ ਨਹੀਂ ਕੈਸ਼ ਨਾਲ ਤੁਸੀਂ?
ਹੈ, ਇਹ ਗੱਲ ਕੈਸ਼ ਦਾ ਕੰਮ ਹੈ ਸਾਡਾ, ਇਸ ਕਰਕੇ ਕੈਸ਼ ਇੱਥੇ ਦੁਕਾਨ 'ਚ ਪਿਆ ਰਹਿੰਦਾ ਹਰ ਟਾਈਮ।
ਕੈਸ਼। ਅੱਛਾ। ਹੂੰ।
ਮਨੀ ਟ੍ਰਾਂਸਫਰ ਦਾ ਕੰਮ ਹੈ, ਰਾਤ ਗਾਹਕ ਨੇ ਮੰਗ ਲੈਣੇ ਨੇ ਆ ਕੇ, ਪੈਸੇ ਦੇ ਦਿਓ ਸਾਨੂੰ, ਅਸੀਂ ਦੇ ਦਈਦੇ ਨੇ, ਆਪਣਾ ਚਾਰਜ ਲੈ ਲਈਦਾ।
ਹੂੰ। ਹੂੰ। ਸਰ, ਕੀ ਨਾਮ ਆ ਤੁਹਾਡਾ?
ਦਵਿੰਦਰ ਸਿੰਘ ਜੀ।
ਉਹਦੀ ਕੀ ਨਾਮ ਹੈ ਦੁਕਾਨ ਦਾ?
ਮਾਨਵ ਮੈਡੀਕਲ ਜੀ।
ਕੀ ਹੋਇਆ ਕੀ ਹੈ? ਕਿੰਨੇ ਵਜੇ ਲੱਗਿਆ ਪਤਾ ਤੁਹਾਨੂੰ ਚੋਰੀ ਦਾ?
ਸਵੇਰੇ ਸਾਨੂੰ ਜੀ 5:20-25 ਮਿੰਟ ਸਾਨੂੰ ਫੋਨ ਆਇਆ ਵੀ ਤੁਹਾਡਾ ਸ਼ਟਰ ਚੱਕਿਆ ਗਿਆ ਨੇ ਤੋੜ ਕੇ। ਜਿਹੜੇ ਅਸੀਂ ਪਿੰਡੋਂ, ਸਾਡਾ ਕੋਟਲਾ ਨੇੜਾ, ਜਿਹੜੇ ਇੱਥੇ ਪਹੁੰਚੇ ਤਾਂ ਸ਼ਟਰ ਸਾਡਾ ਚੱਕਿਆ ਹੋਇਆ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ?
70-80 ਹਜ਼ਾਰ ਰੁਪਇਆ ਵਿੱਚ ਸੀਗਾ ਜਿਹੜਾ ਗੱਲੇ ਦੇ ਵਿੱਚ ਛੱਡ ਦਿੰਦੇ ਹਾਂ ਅਸੀਂ ਆਮ 10 ਦਾ 50 ਦੇ ਜੋ ਵੀ ਹੁੰਦੇ ਨੇ। ਜਿਹੜੇ ਮੇਨ ਆਪਾਂ ਕੋਲ 5-500 ਦੇ ਉਹ ਤਾਂ ਆਪਾਂ ਸਾਂਭ ਲੈਂਦੇ ਹਾਂ।
ਕੋਈ ਹੋਰ ਸਮਾਨ ਸਮੂਨ ਕੋਈ?
ਕੁਛ ਨਹੀਂ ਜੀ, ਸਿੱਧਾ ਇੱਥੇ ਹੀ ਗੱਲੇ ਤੇ ਆਏ ਨੇ ਬੰਦੇ, ਹੋਰ ਕਿਸੇ ਚੀਜ਼ ਨੂੰ ਕੋਈ ਹੱਥ ਨਹੀਂ ਲਾਇਆ।
ਕੋਈ ਕੈਮਰੇ ਕੁਮਰੇ, ਸੀਸੀਟੀਵੀ ਕੈਮਰੇ ਸੀ?
ਦੇਖੋ ਕੈਮਰੇ ਉਹਨਾਂ ਨੇ ਆਉਂਦੀ ਸਾਰੇ ਪਹਿਲਾਂ ਰਾਡ ਨਾਲ ਉੱਪਰ ਚੱਕਿਆ, ਉਹ ਤਾਂ ਬਾਹਰਲਾ ਕੈਮਰਾ ਸੀਗਾ ਜੀ। ਬਾਕੀ ਇਹਦੇ ਵਿੱਚ ਅੰਦਰ ਕਲੀਅਰ ਆ ਰਿਹਾ ਕੈਮਰੇ ਦੇ ਵਿੱਚ, ਉਹ ਮੂਹਰੇ ਬੈਠੇ ਹੋਏ ਨੇ ਬੰਦੇ, ਸਵਿਫਟ ਗੱਡੀ ਦੇ ਵਿੱਚ ਆਏ ਨੇ, ਦੋ ਬੰਦੇ ਅੰਦਰ ਨਿਕਲੇ ਨੇ ਗੱਡੀ ਚੋਂ।
ਕੋਈ ਲਿਖਾਈ ਕੰਪਲੇਂਟ ਦੀ?
ਹਾਂਜੀ, ਫੋਨ ਕੀਤਾ ਸੀਗਾ, ਮੁਲਾਜ਼ਮ ਆਏ ਸੀ, ਫੋਟੋ ਖਿੱਚ ਕੇ ਲੈ ਗਏ।
ਸਰ, ਕੀ ਨਾਮ ਹੈ ਤੁਹਾਡਾ?
ਭਗਵੰਤ ਸ਼ਰਮਾ ਸੋਨੂ ਹੈ ਜੀ ਨਾਮ ਮੇਰਾ।
ਦੁਕਾਨ ਦਾ ਕੀ ਨਾਮ ਹੈ?
ਅੰਬਿਕਾ ਸੈਂਟਰੀ ਸਟੋਰ, ਲਲੇੜੀ ਰੋਡ, KHANNA ਜੀ।
ਕਿੰਨੇ ਕੋਈ ਲੱਗਿਆ ਤੁਹਾਨੂੰ ਪਤਾ ਵੀ ਜਿਹੜੀ ਹੈ?
ਇਹ ਤਕਰੀਬਨ ਮੈਨੂੰ 5:45 ਵਜੇ, 6 ਵਜੇ ਮੈਨੂੰ ਪਤਾ ਲੱਗਿਆ ਜੀ। ਤੇ ਮੈਂ ਜਦੋਂ ਆਇਆ, ਆ ਕੇ ਦੇਖਿਆ ਮੈਂ ਸ਼ਟਰ ਮਤਲਬ ਮੇਰਾ ਟੁੱਟਿਆ ਹੋਇਆ ਸੀਗਾ। ਚਲੋ ਫਿਰ ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ, ਇਹ ਨਾਲ ਦੀ ਨਾਲ ਹੀ ਆ ਗਏ ਜੀ ਪ੍ਰਸ਼ਾਸਨ ਵਾਲੇ। ਹੁਣ ਖੋਲ੍ਹ ਕੇ ਦੇਖਿਆ ਤਾਂ ਜੋ ਸਮਾਨ ਮੇਰਾ ਮਤਲਬ ਗਾਇਬ ਹੈ, LCD ਵਾਲੇ 4-5 ਸ਼ੀਸ਼ੇ ਨੇ ਜੀ, ਇੱਕ DVR ਹੈ ਜੀ ਮੇਰਾ, ਹਾਰਡ ਡਿਸਕ ਹੈ ਜੀ, ਇੱਕ ਮੇਰਾ ਟੈਪਸ ਦਾ ਥੈਲਾ ਸੀਗਾ ਜੀ, ਪਿੱਤਲ ਦੀਆਂ ਟੂਟੀਆਂ ਸੀਗੀਆਂ ਜੀ, ਪਿੱਛੇ ਬਾਕਸ ਪਿਆ ਸੀਗਾ, ਉਹ ਥੈਲਾ ਮੇਰਾ ਗਿਆ। ਤਕਰੀਬਨ ਮੇਰਾ 40 ਤੋਂ ਲੈ ਕੇ 45,000 ਰੁਪਏ ਤੱਕ ਦਾ ਤਕਰੀਬਨ ਮੇਰਾ।
ਕੈਸ਼ ਕੁਸ਼ ਤਾਂ ਨਹੀਂ ਕੋਈ ਗਿਆ?
ਨਹੀਂ, ਕੈਸ਼ ਕੋਈ ਨਹੀਂ ਸੀਗਾ ਜੀ ਮੇਰਾ, ਕੈਸ਼ ਕੋਈ ਨਹੀਂ ਸੀਗਾ, ਬਸ ਮੇਰਾ ਇਹ ਸਮਾਨ ਮਤਲਬ ਉਹ ਸੀਗਾ। ਇਹ ਮੇਰਾ ਫੁਟੇਜ ਸਰ ਆਈ ਹੈ।
ਕੋਈ ਫੁਟੇਜ ਆਈ ਕੋਈ ਸਾਹਮਣੇ ਕੋਈ?
ਇਹ ਮੇਰੇ ਮਤਲਬ ਤੀਸਰੀ ਵਾਰ ਮੇਰੀ ਦੁਕਾਨ ਤੇ ਚੋਰੀ ਹੋਈ ਹੈ ਜੀ। ਪਹਿਲਾਂ ਦੋ ਚੋਰੀਆਂ ਹੋ ਚੁੱਕੀਆਂ ਸੀਗੀਆਂ, ਤਕਰੀਬਨ 4 ਲੱਖ ਰੁਪਏ ਦਾ, 2.5 ਤੋਂ ਲੈ ਕੇ 4 ਲੱਖ ਦਾ ਨੁਕਸਾਨ ਸੀਗਾ ਜੀ। ਤੇ ਇਹ ਹੁਣ ਮੇਰੀ ਤੀਜੀ ਵਾਰ ਮੇਰੇ ਨਾਲ ਨਹੀਂ, ਕੋਈ ਫੜ ਹੋਇਆ ਨਹੀਂ ਬੰਦਾ ਨਹੀਂ, ਕੋਈ ਬੰਦਾ ਨਹੀਂ ਫੜ ਹੋਇਆ ਜੀ।
ਕੋਈ ਫੜ ਹੋਇਆ ਕਦੇ, ਕੋਈ ਪਤਾ ਕੋਈ ਮਿਲਿਆ ਕੋਈ ਤੱਕ? ਕੋਈ ਅੱਜ ਤੱਕ ਉਹ ਨਹੀਂ ਹੋਈ?
ਤੇ ਬਸ ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਵੀ ਮੈਨੂੰ ਇਨਸਾਫ ਦਵਾਇਆ ਜਾਵੇ।
ਫੁਟੇਜ ਜਿਹੜੀ ਹੈ ਕੈਮਰੇ ਦੀ ਹੈਗੀ ਹੈ?
ਹਾਂਜੀ, ਫੁਟੇਜ
ਨਹੀਂ, ਉਹ ਲੈ ਗਏ ਚੱਕ ਕੇ DVR ਵਗੈਰਾ।
ਅੱਛਾ, DVR ਨਾਲ ਲੈ ਗਏ।
ਨਹੀਂ, ਹਾਂ।
ਆ ਰਹੇ ਆ ਮਾਰ ਲਓ।
ਕੀ ਨਾਮ ਹੈ ਜੀ?
ਮੇਰਾ ਜੀ ਬਨੀ।
ਕਾਹਦਾ ਕੰਮ ਹੈ ਤੁਹਾਡਾ?
ਆਪਣਾ ਵੇਰਕਾ ਆਈਸਕ੍ਰੀਮ ਦਾ ਜੀ।
ਕਿੰਨੇ ਕੁ ਵਜੇ ਲੱਗਿਆ ਪਤਾ ਵੀ ਜਿਹੜੀ ਹੈ?
ਮੈਨੂੰ ਤਾਂ ਫੋਨ ਆਇਆ ਜੀ ਨਾਲ ਦੇ ਵੀਰ ਜੀ ਦਾ, ਜਿਨ੍ਹਾਂ ਦੇ ਚੋਰੀ ਹੋਈ ਹੈ, ਇਹ ਕਹਿੰਦੇ ਇੱਦਾਂ ਗੱਲਬਾਤ ਹੋ ਗਈ।
ਅੱਛਾ, ਫਿਰ ਤੁਹਾਡੇ ਕੀ ਕਿੰਨਾ ਕੁ ਹੋਇਆ ਨੁਕਸਾਨ?
ਮੇਰੇ ਜੀ ਪੈਸੇ ਪੂਸੇ ਲੈ ਕੇ ਗੱਲੇ ਚੋਂ, ਘਿਓ ਚੱਕ ਕੇ ਲੈ ਗਏ, ਦੇਸੀ ਘਿਓ ਪਿਆ ਸੀਗਾ ਜੀ, 15-18 ਕਿੱਲੋ ਪਿਆ ਸੀ, ਉਹ ਚੱਕ ਕੇ ਲੈ ਗਏ, ਰੇਹੜੀਆਂ ਦੀਆਂ ਬੈਟਰੀਆਂ ਲੈ ਗਏ ਚੱਕ ਕੇ।
ਸ਼ਟਰ ਤੋੜ ਕੇ ਗਏ, ਕਿਵੇਂ ਕੀਤਾ, ਕੀ ਸੀਗਾ?
ਨਹੀਂ, ਜਿੰਦਾ ਮੇਰੇ ਜਿੰਦੇ ਹੀ ਸੀਗੇ ਜੀ, ਜਿੰਦੇ ਤੋੜੇ। ਵੀਡੀਓ 'ਚ ਆ ਰਹੇ ਨੇ ਜੀ।
ਸਰ, ਕੀ ਹੈ, ਕਿੰਨੇ ਕੁ ਵਜੇ ਤੁਹਾਨੂੰ ਲੱਗਿਆ ਫੋਨ ਆਇਆ?
ਇਹ ਤਕਰੀਬਨ 4:25 'ਤੇ ਫੋਨ ਆਇਆ ਸਾਨੂੰ, 4:30 ਵਜੇ ਦੇ ਕਰੀਬ ਇਹ ਇੱਥੇ ਕੰਮ ਕੱਢ ਕੇ ਲੈ ਗਏ ਸੀਗੇ ਜੀ। ਉਹ ਤੋਂ ਬਾਅਦ ਅਸੀਂ ਆਏ ਹਾਂ, ਆ ਕੇ ਦੇਖਿਆ ਦੁਖਿਆ, ਫਿਰ ਕੈਮਰੇ ਖੁਲ੍ਹਾ ਕੇ ਦੇਖੇ ਜੀ। ਹੁਣ ਬਾਕੀ ਕਾਰਵਾਈ ਕਰਦੇ ਜਿਹੜੀ।
ਕੈਮਰੇ ਕੂਮਰੇ ਮਿਲਿਆ ਕੁਛ, ਕੋਈ ਲੱਗਿਆ ਪਤਾ ਕੁਛ?
ਸਵਿਫਟ ਦੇਖੇ, ਤਿੰਨ ਬੰਦੇ ਦਿਖਦੇ ਜੀ, ਜਿਹੜੇ ਸਮਾਨ ਚੱਕ ਕੇ ਵਿੱਚ ਲੱਦ ਕੇ ਲੈ ਕੇ ਜਾਂਦੇ, ਉਹ ਦੇਖੇ।